sgr vansi ਰਾਜਿਆਂ ਦੀ ਘੋਰ ਤਪੱਸਿਆ। ਵਿਸ਼ਵਾਮਿੱਤਰ ਜੀ ਨੇ ਆਖਿਆ, ਹੇ ਰਾਜਕੁਮਾਰ! ਸੰਸਾਰ ਤੋਂ ਇੱਕ ਦਿਨ ਜ਼ਰੂਰ ਹਰ ਪ੍ਰਾਣੀ ਨੇ ਚੱਲਣਾ ਹੈ। ਇਸੇ ਤਰ੍ਹਾਂ ਸਗਰ ਦੇ ਪਰਲੋਕ ਚਲੇ ਜਾਣ ਪਿੱਛੇ ਉਸ ਦੇ ਪੋਤਰੇ ਅੰਸ਼ੁਮਾਨ ਨੂੰ ਮੰਤਰੀਆਂ ਨੇ ਰਾਜ ਸਿੰਘਾਸਨ ਉੱਪਰ ਬਿਠਾਇਆ। ਉਹਨਾਂ ਨੇ ਥੋੜ੍ਹਾ ਚਿਰ ਰਾਜ ਕੀਤਾ। ਚਿੱਤ ਵਿੱਚ ਇਹ ਪੀੜਾ ਸੀ ਕਿ ਉਹ ਕਿਵੇਂ ਆਪਣੇ ਚਾਚਿਆਂ ਨੂੰ ਸਵਰਗ ਵਿੱਚ ਭੇਜੇ। ਉਹ ਆਪਣੇ ਪੁੱਤਰ ਦਲੀਪ ਨੂੰ ਰਾਜ ਸਿੰਘਾਸਨ ਉੱਪਰ ਬਿਠਾ ਕੇ ਆਪ ਤਪੱਸਿਆ ਕਰਨ ਵਾਸਤੇ ਪਰਬਤਾਂ ਨੂੰ ਚਲਿਆ ਗਿਆ। ਬੱਤੀ ਹਜ਼ਾਰ ਸਾਲ ਘੋਰ ਤਪੱਸਿਆ ਕਰਨ ਪਿੱਛੋਂ ਸਵਰਗ ਧਾਮ ਪਹੁੰਚੇ, ਪਰ ਉਹ ਆਪਣੇ ਚਾਚਿਆਂ ਵਾਸਤੇ ਗੰਗਾ ਜਲ ਪ੍ਰਾਪਤ ਨਾ ਕਰ ਸਕੇ। ਜਦੋਂ ਦਲੀਪ ਨੂੰ ਪਤਾ ਲੱਗਾ ਕਿ ਉਸ ਦਾ ਬਾਪ ਪਰਲੋਕ ਗਮਨ ਕਰ ਗਿਆ ਹੈ, ਤਾਂ ਉਸ ਨੇ ਆਪਣੇ ਵੱਡਿਆਂ ਨੂੰ ਤਾਰਨ ਦੇ ਯਤਨ ਆਰੰਭੇ। ਕੁਲਦੀਪ ਨੇ ਤੀਹ ਹਜ਼ਾਰ ਸਾਲ ਰਾਜ ਕੀਤਾ। ਤੀਹ ਹਜ਼ਾਰ ਸਾਲ ਹੀ ਉਹ ਵੱਡੇ-ਵੱਡੇ ਯੱਗ ਕਰਦਾ ਰਿਹਾ। ਆਖ਼ਰ ਉਹ ਵੀ ਪਰਲੋਕ ਨੂੰ ਗਿਆ ਤੇ ਚੰਗੇ ਕਰਮ ਕਰਨ ਦੇ ਕਾਰਨ ਉਸ ਨੂੰ ਸਵਰਗ ਪ੍ਰਾਪਤ ਹੋਇਆ। ਦਲੀਪ ਦੀ ਮਿਰਤਿਉ ਪਿੱਛੋਂ ਦਲੀਪ ਦਾ ਪੁੱਤਰ ਭਗੀਰਥ ਰਾਜ ਤਖ਼ਤ ਉੱਪਰ ਬੈਠਾ। ਭਗੀਰਥ ਦਾ ਕੋਈ ਪੁੱਤਰ ਨਹੀਂ ਸੀ। ਥੋੜ੍ਹਾ ਚਿਰ ਰਾਜ ਕਰਨ ਦੇ ਪਿੱਛੋਂ ਭਗੀਰਥ ਨੇ ਆਪਣੇ ਮਨ ਨਾਲ ਫੈਸਲਾ ਕੀਤਾ ਕਿ ਉਹ ਪਿਤਾ ਨੂੰ ਉਹ ਪਿੱਤਰਾਂ ਨੂੰ ਤਾਰਨ ਵਾਸਤੇ ਗੰਗਾ ਨੂੰ ਜ਼ਰੂਰ ਧਰਤੀ ਉੱਪਰ ਲੈ ਕੇ ਆਵੇਗਾ। ਉਸ ਨੇ ਆਪਣੇ ਮੰਤਰੀਆਂ ਨੂੰ ਦਿਲ ਦਾ ਭੇਤ ਦੱਸਿਆ ਤੇ ਉਹਨਾਂ ਨੂੰ ਰਾਜ-ਕਾਜ ਸੰਭਾਲ ਕੇ ਉਹ ਹਿਮਾਲਿਆ ਪਰਬਤ ਨੂੰ ਚਲੇ ਗਏ। ਬਰਫ਼ ਕੱਜੇ ਪਰਬਤ ਦੇ ਗੋਕਰਨ ਨਾਮ ਦੇ ਤੀਰਥ ਉੱਪਰ ਬੈਠ ਕੇ ਘੋਰ ਤਪੱਸਿਆ ਕਰਨੀ ਸ਼ੁਰੂ ਕੀਤੀ। ਇਸ ਦੀ ਤਪੱਸਿਆ ਪਹਿਲੇ ਰਾਜਿਆਂ ਨਾਲੋਂ ਵੱਖਰੀ ਸੀ। ਅੱਗ ਦੀਆਂ ਧੂਣੀਆਂ ਤਾ ਕੇ ਤਾ ਕੇ ਤੇ ਪੈਰਾਂ ਦੇ ਅੰਗੂਠੇ ਦੇ ਭਾਰ ਖਲੋ ਕੇ ਤਪੱਸਿਆ ਕਰਦਾ ਰਿਹਾ। ਮਹੀਨੇ ਵਿੱਚ ਇੱਕ ਦਿਨ ਅੰਨ ਨੂੰ ਮੂੰਹ ਲਾਉਂਦਾ। ਇੱਕ ਹਜ਼ਾਰ ਸਾਲ ਤਪੱਸਿਆ ਕਰਦੇ ਨੂੰ ਹੋ ਗਿਆ ਤਾਂ ਬ੍ਰਹਮਾ ਜੀ ਦੇ ਮਨ ਤਰਸ ਆਇਆ। ਉਹ ਦਇਆ ਦੇ ਸਾਗਰ ਦੇਵਤਿਆਂ ਸਮੇਤ ਭਗੀਰਥ ਦੇ ਕੋਲ ਆਏ ਤੇ ਬੋਲੇ, ਹੇ ਉੱਚ ਕੁਲ ਰਾਜਨ, ਮੈਂ ਤੇਰੀ ਤਪੱਸਿਆ ਦੇਖ ਕੇ ਬਹੁਤ ਪ੍ਰਸੰਨ ਹੋਇਆ ਹਾਂ। ਜੋ ਜੀ ਚਾਹੇ ਵਰ ਮੰਗ। ਇਹ ਸੁਣ ਕੇ ਭਗੀਰਥ ਨੇ ਹੋਸ਼ ਸੰਭਾਲੀ। ਬ੍ਰਹਮਾ ਜੀ ਤੇ ਦੇਵਤਿਆਂ ਦਾ ਪੂਜਨ ਕੀਤਾ। ਪੂਜਨ ਕਰਨ ਪਿੱਛੋਂ ਬੇਨਤੀ ਕੀਤੀ, ਹੇ ਭਗਵਾਨ, ਜੇ ਤਰੁੱਠੇ ਹੋ ਤਾਂ ਮੇਰੀ ਮੇਰੀਆਂ ਦੋ ਮੁਰਾਦਾਂ ਪੂਰੀਆਂ ਕਰੋ। ਇੱਕ ਤਾਂ ਮੈਂ ਰਾਜਾ ਸਗਰ ਦੇ ਪੁੱਤਰਾਂ ਨੂੰ ਗੰਗਾ ਰਾਹੀਂ ਜਲ ਦੇਣਾ ਚਾਹੁੰਦਾ ਹਾਂ, ਤਾਂ ਕਿ ਉਹ ਸਵਰਗ ਨੂੰ ਪ੍ਰਾਪਤ ਕਰ ਸਕਣ। ਦੂਸਰਾ ਵਰ ਮੰਗਦਾ ਹਾਂ ਕਿ ਮੇਰੇ ਘਰ ਪ੍ਰਤਾਪੀ ਪੁੱਤਰ ਹੋਵੇ, ਜਿਸ ਨਾਲ ਵੰਸ਼ ਦੀ ਸੰਗਲੀ ਅਮੁੱਕ ਤੁਰੀ ਰਹੇ। ਇਹ ਦੋਵੇਂ ਵਰ ਬਖਸ਼ੋ। ਬ੍ਰਹਮਾ ਜੀ ਬੋਲੇ, ਗੰਗਾ ਮਾਤ ਲੋਕ ਵਿੱਚ ਜਾ ਸਕਦੀ ਹੈ, ਪਰ ਇਸ ਦੇ ਤੇਜ ਨੂੰ ਸ਼ਿਵਜੀ ਤੋਂ ਬਿਨਾਂ ਕੋਈ ਨਹੀਂ ਰੋਕ ਸਕਦਾ। ਧਰਤੀ ਨੂੰ ਪਾੜ ਸੁੱਟੇਗੀ। ਸ਼ਿਵਜੀ ਨੂੰ ਪ੍ਰਸੰਨ ਕਰਨ ਵਾਸਤੇ ਉਸ ਦੀ ਆਰਾਧਨਾ ਕਰੋ। ਦੂਸਰਾ, ਤੇਰੇ ਘਰ ਪੁੱਤਰ ਹੋਵੇਗਾ, ਬਲੀ ਤੇ ਪ੍ਰਤਾਪੀ ਪੁੱਤਰ। ਇਹ ਆਖ ਕੇ ਬ੍ਰਹਮਾ ਜੀ ਦੇਵਤਿਆਂ ਸਮੇਤ ਅਲੋਪ ਹੋ ਗਏ। ਬਿਤਾਲੀਵਾਂ ਸਰਗ ਸਮਾਪਤ ਹੋਇਆ।